ਅ, ਮਿੰਟੂ ਜੀ, ਬੈਂਕਾਕ ਜਾਂ ਥਾਈਲੈਂਡ ਵਗੈਰਾ ਲੋਕ ਜਾਂਦੇ ਨੇ, ਮਸਾਜਾਂ ਮਸੂਜਾਂ ਕਰਾਉਣ ਜਾਂਦੇ ਨੇ, ਕੋਈ ਹੌਲੇ ਤਲਕੇ ਹੋਣ ਜਾਂਦੇ ਨੇ, ਤੇ ਪਰ ਹੁਣ ਸੁਣਨ 'ਚ ਇਹ ਆਇਆ ਵੀ ਆਪਣੇ ਵੀ ਇੱਧਰ ਇੱਦਾਂ ਦੀਆਂ ਸਹੂਲਤਾਂ ਮਿਲ ਜਾਂਦੀਆਂ ਨੇ, ਬਾਹਲਾ ਕਸ਼ਟ ਕਰਨ ਦੀ ਲੋੜ ਨਹੀਂ ਪੈਂਦੀ।
ਉਹ ਤੁਹਾਡਾ ਭਲਾ ਜੀ ਜੀ। ਤੇ ਤੁਹਾਡੇ ਮਲੋਟ ਵੀ ਤੇ ਰੇਡ ਪਈ ਹੈ ਨਾ ਪਿੱਛੇ ਜੇ Spa Center 'ਚ।
ਆਹੋ, ਹੁਣੇ ਪਿੱਛੇ ਜੇ ਰੇਡ ਪਈ ਹੈ, ਬਸ ਉਹੀ ਹੈ, ਮੈਂ ਨਾਂ ਨਹੀਂ ਲਿਆ, ਤੁਸੀਂ ਨਾਂ ਲੈ ਲਿਆ, ਪਰ ਸਾਰੇ ਕਿਤੇ ਹੀ ਹੈ ਫਿਰ।
ਹਾਂਜੀ, ਮਸਾਜ ਵਗੈਰਾ ਦੀ। ਤੇ ਨਹੀਂ ਨਾਂ ਲੈਣ ਨੂੰ ਕੀ, ਇਹ ਤਾਂ ਔਨ the record ਹੈ ਜੀ।
ਜੀ ਜੀ ਜੀ, ਪਰ ਇਹ ਕੋਈ ਇੱਕ ਜਗ੍ਹਾ ਦੀ ਗੱਲ ਨਹੀਂ ਹੈ, ਆਮ ਹੀ ਕੰਮ ਹੋ ਗਿਆ।
ਆਫ the record ਵੀ ਆ ਗਿਆ ਹੁਣ, ਔਨ the record ਵੀ ਆ ਗਿਆ, ਆਨਲਾਈਨ ਵੀ ਆ ਗਿਆ, ਆਫਲਾਈਨ ਵੀ ਆ ਗਿਆ।
ਜੀ, ਆਫਲਾਈਨ ਵੀ ਹੈ, ਬਿਲਕੁਲ। Amritsar ਤੋਂ ਇੱਕ ਇੱਦਾਂ ਦੀ ਖਬਰ ਆਈ ਹੈ ਕਿ ਥਾਈ ਬੈਕਗਰਾਉਂਡ ਦੀਆਂ ਕੁੜੀਆਂ ਸੀ, ਉਹਨਾਂ ਨੇ ਕੁਝ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਛੱਤ ਤੋਂ ਛਾਲ ਮਾਰ ਕੇ। ਕੀ ਇਹ ਮੁੱਦਾ ਵੀ ਇਹਦੇ ਨਾਲ ਹੀ ਜੁੜਿਆ ਹੋਇਆ?
ਨਹੀਂ ਦੇਖੋ, ਸੁਸਾਈਡ ਕਰਨ ਦੀ ਨਹੀਂ ਕੋਸ਼ਿਸ਼ ਕੀਤੀ।
ਜੀ
ਉਹਦੇ 'ਚ ਕੀ ਹੈ ਕਿ ਰੇਡ ਹੋਈ ਅਚਾਨਕ ਹੋਟਲ 'ਚ, ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ ਇਹ ਕਹਿ ਲਓ ਕਿ ਦੇਹ ਵਪਾਰ ਦਾ ਧੰਦਾ ਚੱਲ ਰਿਹਾ।
ਜੀ ਜੀ।
ਤਾਂ ਹੁੰਦਾ ਕੀ ਹੈ ਕਿ ਵੈਸੇ ਤੇ ਇਹ ਕਮਜ਼ੋਰ ਜਿਹਾ ਕਾਨੂੰਨ ਹੁੰਦਾ, ਇਹਦੇ 'ਚ ਜ਼ਮਾਨਤ ਬਹੁਤ ਜਲਦੀ ਮਿਲ ਜਾਂਦੀ ਹੈ, ਪਰ ਕੁੜੀਆਂ ਨੂੰ ਇਹ ਹੁੰਦਾ ਕਿ ਯਾਰ ਬਦਨਾਮੀ ਹੋਏਗੀ।
ਜੀ ਜੀ ਜੀ
ਜਿਹੜੇ ਰਸੂਖਦਾਰ ਬੰਦੇ ਹੁੰਦੇ ਉਹਨਾਂ ਨੂੰ ਵੀ ਹੁੰਦਾ ਯਾਰ ਬਦਨਾਮੀ ਨਾ ਹੋ ਜਾਵੇ, ਡਰ ਤੇ ਬਦਨਾਮੀ ਦਾ ਹੁੰਦਾ।
ਬਿਲਕੁਲ।
ਕੋਈ ਕਾਨੂੰਨ ਇਹ ਕੋਈ ਬਹੁਤਾ ਜ਼ਿਆਦਾ ਇਹ ਨਹੀਂ ਦੰਡਾਤਮਕ ਤੌਰ ਤੇ ਤੁਹਾਨੂੰ ਕੋਈ ਵੀਹ ਸਾਲ ਦਸ ਸਾਲ ਕੈਦ ਹੋ ਜਾਏਗੀ, ਐਸਾ ਤਾਂ ਹੈ ਨਹੀਂਗਾ, ਪਰ ਬਦਨਾਮੀ ਜ਼ਿਆਦਾ ਹੋ ਜਾਂਦੀ ਹੈ।
ਜੀ। ਹੂੰ।
ਹੁਣ ਜਦੋਂ ਰੇਡ ਹੋਈ ਆ ਤੇ ਇਹ ਦੋ ਕੁੜੀਆਂ ਚੌਥੀ ਮੰਜ਼ਿਲ ਤੋਂ ਛਾਲ ਮਾਰਦੀਆਂ, ਇੱਕ ਦੀ ਵਿਚਾਰੀ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਹੈ ਯਾਰ, ਜਿਹੜੀ ਥਾਈ ਕੁੜੀ ਸੀਗੀ।
ਜੀ। ਓਹੋ। ਹੂੰ।
ਇੱਕ ਹੋਰ ਦੂਜੀ ਜਿਹੜੀ ਉਹ ਵੀ ਕ੍ਰਿਟੀਕਲ ਹੈ।
ਜੀ।
ਹੁਣ ਪੁਲਿਸ ਦੇ ਭਾਦੀਆਂ ਬਣ ਗਈਆਂ ਨੇ। ਪੁਲਿਸ ਉੱਥੋਂ CCTV ਕੈਮਰੇ ਵੀ ਚੁੱਕ ਕੇ ਲੈ ਗਈ ਆ, ਡੀਵੀਆਰ ਵਗੈਰਾ, ਕਿ ਅਸੀਂ ਫਸ ਜਾਵਾਂਗੇ, ਕਿਉਂਕਿ ਹੁਣ ਉਲਟਾ ਨਾ ਪੈ ਜਾਏ ਮਾਮਲਾ ਕਿ ਬਈ ਤੁਸੀਂ, ਕਿਉਂਕਿ ਇਹ ਤਾਂ ਸਾਬਤ ਹੀ ਨਹੀਂ ਹੋਣਾ, ਹਫੜਾ ਦਫੜੀ ਪੈ ਗਈ ਜਦੋਂ ਉਹ ਮਰਨ ਕੰਢੇ ਹੋਈਆਂ, ਤਾਂ ਤੁਸੀਂ ਕੇਸ ਨੂੰ ਸਥਾਪਿਤ ਕਿੱਦਾਂ ਕਰੋਗੇ?
ਜੀ। ਬਿਲਕੁਲ। ਜੀ। ਬਿਲਕੁਲ ਬਿਲਕੁਲ। ਹੂੰ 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 ਬਿਲਕੁਲ। ਜੀ।
ਤਾਂ ਉਹ ਚੱਕ ਕੇ ਡੀਵੀ ਡੂਵੀਆਰ ਲੈ ਗਏ।
ਹੂੰ।
ਹੁਣ ਪੁਲਿਸ ਵਾਲੇ ਖਾਮੋਸ਼ ਨੇ, ਖਬਰਾਂ ਲੱਗ ਰਹੀਆਂ ਨੇ, ਉਹ ਕੁੜੀਆਂ ਤੜਫਦੀਆਂ ਤੁਸੀਂ ਦੇਖੀਆਂ ਹੋਣੀਆਂ ਨੇ।
ਜੀ। ਬਿਲਕੁਲ।
ਇੱਕ ਦੀ ਜਿਹਦੀ ਰੀੜ੍ਹ ਦੀ ਹੱਡੀ ਟੁੱਟ ਗਈ ਉਹ ਤਾਂ ਗਈ ਜ਼ਿੰਦਗੀ ਭਰ।
ਜੀ। ਬਿਲਕੁਲ। ਜ਼ਿੰਦਗੀ ਭਰ ਲਈ ਅਪਾਹਜ ਹੋ ਗਈ, ਬਿਲਕੁਲ।
ਹਾਂਜੀ ਬਿਲਕੁਲ। ਦੇਖੋ ਸੁਖਮ ਸਾਹਿਬ, ਵੈਸੇ ਤੇ ਜਿਵੇਂ ਮੈਂ ਕਿਹਾ ਕਿ ਸਰੀਰਕ ਜ਼ਰੂਰਤਾਂ ਨੇ ਬਈ, ਤੇ ਕਹਿ ਲਓ ਕਿ ਸਰੀਰਕ ਜ਼ਰੂਰਤਾਂ ਤੇ ਕਿਸੇ ਦੀਆਂ ਮਾਇਕ ਜ਼ਰੂਰਤਾਂ ਹੁੰਦੀਆਂ ਨੇ, ਇੱਕ ਕੰਪਰੋਮਾਈਜ਼ ਹੈ ਨਾ।
ਹੂੰ ਜੀ, ਮਜਬੂਰੀਆਂ। ਜੀ
ਕਿਸੇ ਦੀ ਸਰੀਰਕ ਜ਼ਰੂਰਤ ਹੈ ਐਂਟਰਟੇਨਮੈਂਟ ਵਾਸਤੇ ਵੀ, ਤਾਂ ਤੁਹਾਨੂੰ ਪਤਾ ਹੀ ਹੈ ਸਭ ਕੁਝ ਚੱਲਦਾ ਹੈ।
ਜੀ ਜੀ ਜੀ, ਰਲ ਮਿਲ ਕੇ ਸਭ ਕੁਝ ਚੱਲੀ ਜਾਂਦਾ।
ਪਰ ਮੈਂ ਤੁਹਾਨੂੰ ਉਦਣ ਆਨਲਾਈਨ ਗੁਰਦੇ ਦੇ ਸੰਦਰਭ ਵਿੱਚ ਵੀ ਦੱਸਿਆ ਸੀਗਾ ਕਿ ਸਾਡੀ ਟੀਮ ਨੇ ਜਿੰਨਾ ਕੁ ਇਹਦੇ ਤੇ ਮੁੜ ਕੇ ਰਿਸਰਚ ਵਰਕ ਕੀਤਾ ਕਿ ਬਹੁਤ ਕੁਝ ਚੱਲ ਰਿਹਾ ਅੱਜ ਕੱਲ੍ਹ।
ਜੀ
ਮੈਂ ਇਸੇ ਚੀਜ਼ ਨੂੰ ਹੀ ਉਦਣ ਜੋੜ ਰਿਹਾ ਸੀਗਾ ਕਿ ਦਰਅਸਲ ਕੀ ਹੈ ਕਿ ਅੱਜ ਕੱਲ੍ਹ ਇਹ ਇੰਨੇ ਵੱਡੇ ਪੱਧਰ ਤੇ ਕਮਾਈ ਦਾ ਸਾਧਨ ਬਣ ਗਿਆ ਕਿ ਬਹੁਤ ਸਾਰੇ ਕਹਿ ਲਓ ਕਿ ਤਗੜੇ ਬੰਦੇ ਵੀ ਇਸ ਧੰਦੇ 'ਚ ਆ ਗਏ ਆ, ਕਿਉਂਕਿ ਜ਼ਰੂਰਤਮੰਦ ਤੁਹਾਨੂੰ ਕਿਸੇ ਵੀ ਦੁਨੀਆ ਦੇ ਕੋਨੇ 'ਚ ਚਲੇ ਜਾਓ ਮਿਲ ਜਾਣੇ ਆ।
ਜੀ। ਹੂੰ ਹੂੰ ਜੀ ਜੀ। ਹੂੰ।
ਇਹ ਰਸ਼ੀਅਨ ਕੁੜੀਆਂ, ਜਾਂ ਕੁਝ ਹੋਰ ਦੇਸ਼ਾਂ ਦੇ, ਹੁਣ ਆ ਥਾਈਲੈਂਡ।
ਜੀ।
ਇਹ ਮਤਲਬ ਕਿ ਇਸ ਤਰ੍ਹਾਂ ਦਾ ਹੈ, ਤੁਹਾਨੂੰ ਯਾਦ ਹੋਣਾ ਹੈ ਕਿ ਭਾਜਪਾ ਦੇ ਇੱਕ ਬਹੁਤ ਵੱਡੇ ਲੀਡਰ ਸੀ, ਉਹਦੇ ਮੁੰਡੇ ਨੇ ਗਾਂ ਸ਼ਾਇਦ ਰਸ਼ੀਅਨ ਮੰਗਾਈ ਸੀ ਕਰੋਨਾ ਕਾਲ 'ਚ, ਤੇ ਉਹ ਕੁੜੀ ਦੀ ਮੌਤ ਹੋ ਗਈ ਸੀ।
ਜੀ। ਜੀ ਜੀ।
ਉਸ ਵੇਲੇ ਬਹੁਤ ਵੱਡੀ ਖਬਰ ਬਣ ਗਈ ਸੀਗੀ, ਪਰ ਉਹ ਦਬ ਦਿੱਤੀ ਗਈ ਸੀਗੀ।
ਜੀ।
ਤਾਂ ਇਹ ਮਤਲਬ ਕਿ ਇੱਕ ਤੇ ਹੈ, ਚਲੋ ਮੈਂ ਜਿਵੇਂ ਕਿਹਾ ਕਿ ਸਰੀਰਕ ਜ਼ਰੂਰਤ, ਮਾਇਕ ਜ਼ਰੂਰਤ ਹੈ।
ਹੂੰ।
ਇਹ ਹੁਣ ਇੰਟਰਨੈਸ਼ਨਲੀ ਇਹ ਕਹਿ ਲਓ ਕਿ ਮਨੁੱਖੀ ਤਸਕਰੀ ਦਾ ਵੀ ਮਾਮਲਾ ਬਣ ਰਿਹਾ ਨਾ।
ਜੀ ਬਿਲਕੁਲ।
ਨਾਈਜੀਰੀਅਨ ਕੁੜੀਆਂ ਫੜੀਆਂ ਸਨ ਲੁਧਿਆਣੇ ਤੋਂ, ਕੀ ਆ ਕਿ ਉਹ ਵੀਜ਼ਾ ਆਸਾਨੀ ਨਾਲ ਇੰਡੀਆ ਦਾ ਮਿਲ ਜਾਂਦਾ, ਤਾਂ ਮੁੜ ਕੇ ਉਹ ਜ਼ਰੂਰਤਮੰਦ ਕੁੜੀਆਂ ਨੂੰ ਇੱਥੇ ਥੋੜਾ ਬਹੁਤਾ ਪੈਸਾ ਦਿੱਤਾ ਜਾਂਦਾ, ਬਹੁਤਾ ਦਲਾਲ ਖਾ ਜਾਂਦੇ ਆ।
ਹੂੰ। ਮਿਲ ਜਾਂਦਾ। ਜੀ।
ਯਾਨੀ ਜੇ ਤੁਸੀਂ ਆਨਲਾਈਨ ਦੇਖੋਗੇ ਤਾਂ ਉਹ ਮਤਲਬ ਕਿ ਇੱਕ ਰੇਟ ਜਿਹੜਾ ਦਿੱਤਾ ਜਾਂਦਾ ਕਿਸੇ ਵੀ ਗਾਹਕ ਨੂੰ ਬਹੁਤ ਵੱਡਾ ਹੁੰਦਾ ਹੈ, ਤਾਂ ਜਿਹੜਾ ਹੁਣ ਪੈਸਾ ਅਫੋਰਡ ਕਰ ਸਕਦਾ ਉਹ ਉਹ ਪੇ ਕਰਦਾ।
ਹੂੰ। ਜੀ। ਜੀ।
ਪਰ ਕੀ ਜਿਹੜੀ ਉਹ ਦੇਹ ਵਪਾਰ ਦੇ ਵਿੱਚ ਕੁੜੀ ਆਈ ਆ, ਦੇਸ਼ ਤੋਂ ਹੈ ਵਿਦੇਸ਼ ਤੋਂ, ਕੀ ਉਹਨੂੰ ਸਾਰਾ ਪੈਸਾ ਮਿਲਦਾ?
ਹੂੰ।
ਉਹਨੂੰ ਸਗੋਂ ਘੱਟ ਹਿੱਸਾ ਮਿਲਦਾ।
ਜੀ।
ਯਾਨੀ ਉਹ ਤੁਸੀਂ ਦੇਖੋਗੇ ਇੱਕ ਨੈਟਵਰਕ ਹੈ ਪੂਰਾ।
ਬਿਲਕੁਲ।
ਮੈਂ ਤਾਂ ਹੀ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਕਦੇ ਕਰੈਕਡਾਊਨ ਨਹੀਂ ਹੋਇਆ, ਕਿਉਂਕਿ ਉਹ ਪੈਸਾ ਬਹੁਤ ਵੱਡੇ ਪੱਧਰ ਤੇ ਵੰਡਿਆ ਜਾਂਦਾ ਹੈ।
ਹੂੰ। ਜੀ ਜੀ ਬਿਲਕੁਲ।
ਯਾਨੀ ਉਹਦੇ 'ਚ ਸ਼ੋਸ਼ਣ ਵੀ ਆ, ਮਨੁੱਖੀ ਤਸਕਰੀ ਵੀ ਇਸ ਤਰ੍ਹਾਂ ਹੈ ਕਿ ਮਤਲਬ ਕਿ ਵੀਜ਼ਾ ਲਵਾਤਾ ਕਿਸੇ ਨੂੰ ਕਿਸੇ ਤਰੀਕੇ ਨਾਲ।
ਹੂੰ।
ਹੁਣ ਹੋ ਸਕਦਾ ਕਿ ਇਹਨਾਂ ਦੇ ਕੋਲ ਵੀਜ਼ਾ ਜਿਹੜਾ ਉਹ ਐਕਸਪਾਇਰ ਹੋਇਆ ਹੋਵੇ ਜਾਂ ਡਾਕੂਮੈਂਟ ਨਾ ਹੋਣ ਪੂਰੇ, ਇਸ ਡਰੋਂ ਛਾਲ ਮਾਰ ਦਿੱਤੀ ਆ।
ਹੋ ਸਕਦਾ ਬਿਲਕੁਲ। ਜੀ।
ਸੋ ਇਹ ਮਾਮਲਾ ਹੁਣ ਪੁਲਿਸ ਨੂੰ ਹੀ ਪੁੱਠਾ ਪੈ ਰਿਹਾ, ਤੇ ਜਿਹਦੇ ਵਿੱਚ ਕਹਿ ਲਓ ਕਿ ਪੁਲਿਸ ਜਿਹੜੀ ਹੈ ਖਾਮੋਸ਼ ਹੋ ਗਈ ਆ ਬਿਲਕੁਲ।
ਜੀ।
ਸੋ ਇਹ ਚੀਜ਼ਾਂ ਨੇ ਕਿ ਬਹੁਤ ਕੁਝ। ਅੱਛਾ, ਇਹ ਗਾਂਹ ਵੀ ਜੁੜਦੀਆਂ ਨੇ ਕੁਝ। ਹੁਣ ਜਿੱਦਾਂ ਅੱਲ੍ਹੜ ਉਮਰ ਦੇ ਮੁੰਡੇ ਆ ਜਾਂ ਨੌਜਵਾਨ ਆ, ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਫੀਮ ਬਹੁਤ ਵੱਡੇ ਪੱਧਰ ਤੇ ਸੇਵਨ ਕੀਤੀ ਜਾਂਦੀ ਆ।
ਜੀ। ਹੂੰ।
ਉਹ ਵੀ ਇੱਕ ਕਾਰਨ ਇਹ ਆ ਕਿ ਜਿਨ੍ਹਾਂ ਨੂੰ ਇਸ ਤਰ੍ਹਾਂ ਫਿਰ ਆਦਤ ਪੈ ਜਾਂਦੀ ਆ ਕਿ ਹਫ਼ਤੇ 'ਚ ਇੱਕ ਦੋ ਵਾਰੀ ਜਾਣਾ ਉਹਨਾਂ ਨੇ ਜਾਂ ਬੁਲਾਉਣਾ ਹੈ।
ਜੀ। ਜੀ ਜੀ ਜੀ। ਬਿਲਕੁਲ।
ਤੁਹਾਨੂੰ ਪਤਾ ਹੀ ਨਾ ਟਾਈਮਿੰਗ ਦਾ ਇਸ਼ੂ ਹੁੰਦਾ, ਉਹ ਵੀ ਇੱਕ ਬੱਚਿਆਂ 'ਚ ਮੁੰਡਿਆਂ 'ਚ ਇੱਕ ਰੁਝਾਨ ਬਣ ਜਾਂਦਾ ਤੇ ਫਿਰ ਹੌਲੀ ਹੌਲੀ ਆਦਤ ਬਣਦੀ ਹੈ।
ਜੀ। ਇਹ ਚੀਜ਼ਾਂ ਇੱਕ ਦੂਜੇ ਨਾਲ ਜੁੜ ਜਾਂਦੀਆਂ ਨੇ, ਬਿਲਕੁਲ ਜੀ।
ਇਹ ਇਹ ਬਹੁਤ ਵੱਡੀ ਗੱਲ ਹੈ। ਬਿਲਕੁਲ ਮੈਂ ਤੁਹਾਨੂੰ ਜਿਹੜਾ ਹੈ ਨਾ ਉਹ ਅੰਦਰ ਦੀ ਗੱਲ ਦੱਸ ਰਿਹਾ, ਬਹੁਤ ਥੋੜੇ ਸੰਕੋਚ ਕਰਦੇ ਪੱਤਰਕਾਰ, ਮੈਂ ਸੰਕੋਚ ਨਹੀਂ ਕਰਦਾ, ਮੈਂ ਗੱਲ ਨੂੰ ਥੋੜਾ ਹੋਰ ਖੋਲਦਾ ਕਿ ਇਹ ਚੀਜ਼ ਜਿਹੜੀ ਹੈ ਨੌਜਵਾਨਾਂ ਦੀ, ਕਿਉਂਕਿ ਹੁਣ ਚਲੋ ਠੀਕ ਹੈ ਅੱਜ ਕੱਲ੍ਹ ਦੁਨੀਆ ਖੁੱਲ੍ਹ ਗਈ ਹੈ, ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਈਜ਼ੀਲੀ ਮਿਲ ਜਾਂਦੀਆਂ, ਫੀਮ ਵੀ ਈਜ਼ੀਲੀ ਮਿਲ ਜਾਂਦੀ ਹੈ, ਜਿਸਮ ਵੀ ਮਿਲ ਜਾਂਦਾ।
ਹੂੰ। ਬਿਲਕੁਲ। ਜੀ ਜੀ ਜੀ। ਹੂੰ ਜੀ। ਬਿਲਕੁਲ ਮਿਲ ਜਾਂਦੀ ਜੀ।
ਤਾਂ ਉਹ ਸਾਡੇ ਇੱਥੇ ਇੱਕ ਧਾਰਨਾ ਬਣਾਈ ਗਈ ਹੈ ਕਿ ਬਈ ਇਹਦੇ ਨਾਲ ਜਦੋਂ ਆਪਾਂ ਫਿਜ਼ੀਕਲੀ ਹੁੰਦੇ ਆ ਤਾਂ ਟਾਈਮ ਜ਼ਿਆਦਾ ਲੱਗਦਾ, ਤਾਂ ਉਹ ਹੌਲੀ ਹੌਲੀ ਚੀਜ਼ ਜਿਹੜੀ ਆਦਤ ਬਣ ਜਾਂਦੀ ਹੈ।
ਹੂੰ। ਜੀ।
ਕਈ ਚੀਜ਼ਾਂ ਜਿੱਦਾਂ ਕਹਿ ਲਈਏ ਕਿ ਨਾਲ ਜੁੜਦੀਆਂ ਨੇ ਇਹਦੇ।
ਜੀ ਜੀ ਜੀ।
ਜੀ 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 ਟਾਈਮ ਹੋ ਗਿਆ ਤੁਹਾਡਾ, ਤੇ ਤੁਸੀਂ ਕਮੈਂਟ ਕੋਈ ਲੈਣਾ ਤੇ ਲੈ ਲਓ ਜੀ, ਲੈ ਲਓ ਜੀ।
ਜੀ ਬਿਲਕੁਲ। ਇੱਕ ਮੈਂ ਲਾਸਟ ਕਮੈਂਟ ਪੜ੍ਹਦੇ ਹਾਂ ਜੀ। ਗੁਰਲਾਲ ਸਿੰਘ ਕੰਗ ਕਹਿੰਦੇ ਕਿ ਜਦੋਂ ਮਾਣਯੋਗ ਅਦਾਲਤ ਨੇ ਕਿਹਾ ਕਿ ਨੌਜਵਾਨ ਜੋੜੇ ਇਕੱਠੇ ਰਹਿ ਸਕਦੇ ਆ ਤਾਂ ਫਿਰ ਪੁਲਿਸ ਨੂੰ ਕੀ ਪ੍ਰੋਬਲਮ ਹੈ?
ਨਹੀਂ, ਜੋੜੇ ਰਹਿ ਸਕਦੇ ਆ ਕੰਗ ਸਾਹਿਬ, ਪਰ ਕਿਸੇ ਥਾਂ ਤੇ ਤੁਸੀਂ ਦੇਹ ਵਪਾਰ ਨਹੀਂ ਨਾ ਕਰ ਸਕਦੇ ਉੱਥੇ।
ਜੀ।
ਉਹ ਤੁਸੀਂ ਕੋਈ ਹੋਟਲ ਦਾ ਕਮਰਾ ਲੈ ਕੇ ਉੱਥੇ ਜਾਂ ਕਮਰੇ ਲੈ ਕੇ, ਪੰਜ ਸੱਤ ਕਮਰੇ ਲੈ ਕੇ ਤੁਸੀਂ ਮਤਲਬ ਕਿ ਇੱਕ ਧੰਦਾ ਨਹੀਂ ਨਾ ਚਲਾ ਸਕਦੇ।
ਹੂੰ ਹੂੰ ਜੀ ਜੀ।
ਜੇ ਉਹ ਇਲੀਗਲ ਹੈ ਤੇ ਤਦ ਹੀ ਤੁਹਾਡੇ ਤੇ ਕੰਗ ਸਾਹਿਬ ਆਪਣੇ <laughs> ਮਲੋਟ ਦੇ ਵਿੱਚ ਥੋੜੇ ਦਿਨ ਪਹਿਲਾਂ ਸਾਰੇ ਉਹਨਾਂ ਨੇ ਬੰਨ੍ਹ ਕੇ ਤੇ ਉਹ ਥਾਣੇ ਮਾਰੇ ਸੀਗੇ।
ਬਿਲਕੁਲ। ਜੀ ਜੀ।
ਕੁੜੀ ਜਿਹੜੀ ਆਈ ਐਸਐਚਓ, ਇਹਨੇ ਸਾਰੇ ਫੜ ਲਏ ਸੀਗੇ ਇੱਥੇ ਆ ਕੇ, ਆ ਜਿੱਥੇ ਅਸੀਂ ਬੈਠੇ ਇੱਥੋਂ ਥੋੜੀ ਦੂਰ ਹੀ ਸੀਗਾ।
ਹੂੰ ਹੂੰ ਹੂੰ। ਜੀ ਜੀ। ਥੋੜੀ ਦੂਰ ਹੀ ਹੈ, ਬਿਲਕੁਲ।
ਹਾਂਜੀ ਹਾਂਜੀ,
ਜੀ ਮਿੰਟੂ ਜੀ, ਬੈਂਕਾਕ ਜਾਂ ਥਾਈਲੈਂਡ ਵਗੈਰਾ ਲੋਕ ਜਾਂਦੇ ਨੇ, ਮਸਾਜਾਂ ਮਸੂਜਾਂ ਕਰਾਉਣ ਜਾਂਦੇ ਨੇ, ਕੋਈ ਹੌਲੇ ਹਲਕੇ ਹੋਣ ਜਾਂਦੇ ਨੇ, ਤੇ ਪਰ ਹੁਣ ਸੁਣਨ 'ਚ ਇਹ ਆਇਆ ਵੀ ਆਪਣੇ ਵੀ ਇੱਧਰ ਇੱਦਾਂ ਦੀਆਂ ਸਹੂਲਤਾਂ ਮਿਲ ਜਾਂਦੀਆਂ ਨੇ, ਬਾਹਲਾ ਕਸ਼ਟ ਕਰਨ ਦੀ ਲੋੜ ਨਹੀਂ ਪੈਂਦੀ।
ਉਹ ਤੁਹਾਡਾ ਭਲਾ ਜੀ ਜੀ।
ਤਾਂ ਇਹ ਆਹੋ, ਹੁਣੇ ਪਿੱਛੇ ਜਿਹੇ ਰੇਡ ਪਈ ਹੈ, ਬਸ ਉਹੀ ਹੈ, ਮੈਂ ਨਾਂ ਨਹੀਂ ਲਿਆ, ਤੁਸੀਂ ਨਾਂ ਲੈ ਲਿਆ, ਪਰ ਸਾਰੇ ਕਿਤੇ ਹੀ ਹੈ ਫਿਰ।
ਤੇ ਤੁਹਾਡੇ ਮਲੋਟ ਵੀ ਤੇ ਰੇਡ ਪਈ ਹੈ ਨਾ ਪਿੱਛੇ ਜੇ Spa Center 'ਚ, ਹਾਂਜੀ, ਮਸਾਜ ਵਗੈਰਾ ਦੀ। ਤੇ ਨਹੀਂ ਨਾਂ ਲੈਣ ਨੂੰ ਕੀ, ਇਹ ਤਾਂ ਔਨ the record ਹੈ ਜੀ।
ਜੀ ਜੀ ਜੀ। ਪਰ ਇਹ ਕੋਈ ਇੱਕ ਜਗ੍ਹਾ ਦੀ ਗੱਲ ਨਹੀਂ ਹੈ, ਆਮ ਹੀ ਕੰਮ ਹੋ ਗਿਆ।
ਆਫ the record ਵੀ ਆ ਗਿਆ ਹੁਣ, ਔਨ ਦੀ ਰਿਕਾਰਡ ਵੀ ਆ ਗਿਆ, ਆਨਲਾਈਨ ਵੀ ਆ ਗਿਆ, ਆਫਲਾਈਨ ਵੀ ਆ ਗਿਆ।
ਜੀ। ਆਫਲਾਈਨ ਵੀ ਆ, ਬਿਲਕੁਲ। Amritsar ਤੋਂ ਇੱਕ ਇੱਦਾਂ ਦੀ ਖਬਰ ਆਈ ਹੈ ਕਿ ਥਾਈ ਬੈਕਗਰਾਉਂਡ ਦੀਆਂ ਕੁੜੀਆਂ ਸੀ, ਉਹਨਾਂ ਨੇ ਕੁਝ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਛੱਤ ਤੋਂ ਛਾਲ ਮਾਰ ਕੇ। ਕੀ ਇਹ ਮੁੱਦਾ ਵੀ ਇਹਦੇ ਨਾਲ ਹੀ ਜੁੜਿਆ ਹੋਇਆ?
ਨਹੀਂ ਦੇਖੋ, ਸੁਸਾਈਡ ਕਰਨ ਦੀ ਨਹੀਂ ਕੋਸ਼ਿਸ਼ ਕੀਤੀ।
ਜੀ
ਉਹਦੇ 'ਚ ਕੀ ਹੈ ਕਿ ਰੇਡ ਹੋਈ ਅਚਾਨਕ ਹੋਟਲ 'ਚ, ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ ਇਹ ਕਹਿ ਲਓ ਕਿ ਦੇਹ ਵਪਾਰ ਦਾ ਧੰਦਾ ਚੱਲ ਰਿਹਾ।
ਜੀ। ਜੀ।
ਤਾਂ ਹੁੰਦਾ ਕੀ ਹੈ ਕਿ ਵੈਸੇ ਤੇ ਇਹ ਕਮਜ਼ੋਰ ਜਿਹਾ ਕਾਨੂੰਨ ਹੁੰਦਾ, ਇਹਦੇ 'ਚ ਜ਼ਮਾਨਤ ਬਹੁਤ ਜਲਦੀ ਮਿਲ ਜਾਂਦੀ ਹੈ, ਪਰ ਕੁੜੀਆਂ ਨੂੰ ਇਹ ਹੁੰਦਾ ਕਿ ਯਾਰ ਬਦਨਾਮੀ ਹੋਏਗੀ।
ਜੀ ਜੀ। ਜੀ।
ਜਿਹੜੇ ਰਸੂਖਦਾਰ ਬੰਦੇ ਹੁੰਦੇ ਉਹਨਾਂ ਨੂੰ ਵੀ ਹੁੰਦਾ ਯਾਰ ਬਦਨਾਮੀ ਨਾ ਹੋ ਜਾਵੇ, ਡਰ ਤੇ ਬਦਨਾਮੀ ਦਾ ਹੁੰਦਾ।
ਬਿਲਕੁਲ।
ਕੋਈ ਕਾਨੂੰਨ ਇਹ ਕੋਈ ਬਹੁਤਾ ਜ਼ਿਆਦਾ ਇਹ ਨਹੀਂ ਦੰਡਾਤਮਕ ਤੌਰ ਤੇ ਤੁਹਾਨੂੰ ਕੋਈ ਵੀਹ ਸਾਲ ਦਸ ਸਾਲ ਕੈਦ ਹੋ ਜਾਏਗੀ, ਐਸਾ ਤਾਂ ਹੈ ਨਹੀਂਗਾ, ਪਰ ਬਦਨਾਮੀ ਜ਼ਿਆਦਾ ਹੋ ਜਾਂਦੀ ਹੈ।
ਜੀ। ਹੂੰ।